ਕਈ ਵਾਰ ਜ਼ਿੰਦਗੀ ਅਜਿਹੇ ਮੋੜਾਂ ਤੇ ਲਿਆ ਕੇ ਖੜਾ ਕਰ ਦਿੰਦੀ ਹੈ ਜਿੱਥੇ ਇਨਸਾਨੀਅਤ ਨਾਮ ਦੀ ਚੀਜ਼ ਤਾਂ ਮੁੱਕ ਹੀ ਜਾਂਦੀ ਹੈ। ਅਜਿਹੀ ਅੱਜ ਕਹਾਣੀ ਹੈ ਜੈਸਮੀਨ ਕੌਰ ਦੀ, ਜਿਸ ਦਾ ਉਸਦੇ ਐਕਸ ਦੁਆਰਾ ਜਿੰਦਾ ਹੀ ਧਰਤੀ ਵਿੱਚ ਗੱਡ ਕੇ ਕਤਲ ਕਰ ਦਿੱਤਾ ਗਿਆ। ਇਹ ਕਹਾਣੀ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਸਤਿ ਸ਼੍ਰੀ ਅਕਾਲ ਦੋਸਤੋ, Punjab to vlate channel ਦੇ ਵਿੱਚ ਤੁਹਾਡਾ ਸਾਰਿਆਂ ਦਾ ਮੁੜ ਤੋਂ ਫਿਰ ਬਹੁਤ-ਬਹੁਤ ਸਵਾਗਤ ਹੈ। ਜੇਕਰ ਤੁਸੀਂ ਚੈਨਲ ਦੇ ਉੱਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਹਾਣੀ ਵਿੱਚ ਹੁਣ ਅੱਗੇ ਵਧਦੇ ਹਾਂ। ਫਰਵਰੀ ਦੋ ਹਜ਼ਾਰ ਇੱਕੀ, ਜੈਸਮੀਨ ਕੌਰ ਐਡੀਲੇਡ ਦੀ ਇੱਕ ਨਰਸਿੰਗ ਸਟੂਡੈਂਟ ਸੀ। ਉਹ ਆਪਣੇ ਕੰਮ ਨੂੰ ਲੈ ਕੇ ਸੰਘਰਸ਼ੀ ਅਤੇ ਸੰਵੇਦਨਸ਼ੀਲ ਸੀ, ਪਰ ਇੱਕ ਪੁਰਾਣਾ ਰਿਸ਼ਤਾ ਜਿਸ ਵਿੱਚ ਹਜੇ ਵੀ ਬਦਲੇ ਦੀ ਅੱਗ ਚੱਲ ਰਹੀ ਸੀ, ਤਾਰੀਕਜੋਤ ਸਿੰਘ, ਉਸ ਦਾ ਐਕਸ, ਉਹ ਉਸ ਦਾ ਪਿੱਛਾ ਕਰ ਰਿਹਾ ਸੀ। ਜੈਸਮੀਨ ਨੇ ਪੁਲਿਸ ਨੂੰ ਕੰਪਲੇਂਟ ਦਿੱਤੀ, ਪਰ ਮਿਲਿਆ ਇੱਕ ਵਾਰਨਿੰਗ ਲੈਟਰ, ਸਿਕਿਉਰਿਟੀ ਨਹੀਂ। ਇਹ ਉਸ ਦੀ ਜ਼ਿੰਦਗੀ ਦੀ ਅਖੀਰ ਗਲਤੀ ਸੀ। ਚਾਰ ਮਾਰਚ ਦੋ ਹਜ਼ਾਰ ਇੱਕੀ, ਤਾਰੀਕਜੋਤ ਸਿੰਘ, ਉਸਨੇ ਸਿਰਫ ਸੋਚਿਆ ਨਹੀਂ ਸੀ, ਉਹ ਤਿਆਰ ਸੀ। ਉਸਨੇ ਇੱਕ ਹਾਰਡਵੇਅਰ ਸਟੋਰ ਤੋਂ ਗਲਵਜ਼, ਕੇਬਲ ਟਾਈ, ਸ਼ਾਵਲ ਅਤੇ ਇੱਕ ਟੇਪ ਖਰੀਦੀ। ਉਸਨੇ ਆਪਣੇ ਮੋਬਾਈਲ ਦੀ ਸਿਮ ਵੀ ਕੱਢ ਦਿੱਤੀ। ਇਹ ਕਤਲ ਇੱਕ ਝਟਕੇ ਵਿੱਚ ਨਹੀਂ ਹੋਇਆ, ਸਗੋਂ ਪੂਰੀ ਸੋਚੀ ਸਮਝੀ ਸਾਜ਼ਿਸ਼ ਸੀ। ਪੰਜ ਮਾਰਚ ਦੋ ਹਜ਼ਾਰ ਇੱਕੀ, ਜੈਸਮੀਨ ਹਰ ਰੋਜ਼ ਵਾਂਗ ਕੰਮ ਤੋਂ ਨਿਕਲੀ, ਪਰ ਅੱਜ ਉਸ ਦੀ ਮੰਜ਼ਿਲ ਘਰ ਨਹੀਂ ਸੀ। ਇੱਕ ਕਾਲੀ ਕਾਰ ਉਸ ਨੂੰ ਲੈ ਗਈ। ਬਲਾਈਂਡ ਫੋਲਡ ਕੀਤੀ, ਹੱਥ ਪੈਰ ਟੇਪ ਨਾਲ ਬੰਨੇ, ਚਾਰ ਸੌ ਕਿਲੋਮੀਟਰ ਦਾ ਸਫ਼ਰ ਫਲਾਈਂਡਰ ਰੇਂਜਸ ਵੱਲ। ਛੇ ਮਾਰਚ ਦੋ ਹਜ਼ਾਰ ਇੱਕੀ, ਇੱਕ ਸੁੰਨਸਾਨ ਸਥਾਨ, ਮੋਰਲਾਨਾ ਕ੍ਰੀਕ, ਸੁੰਨਸਾਨ ਸਥਾਨ, ਰੇਤ ਅਤੇ ਕਬਰ। ਜੈਸਮੀਨ ਨੂੰ ਜਿੰਦਾ ਗੱਡਿਆ ਗਿਆ। ਨਾ ਕੋਈ ਸਵਾਲ, ਨਾ ਕੋਈ ਜਵਾਬ, ਬਸ ਜੈਸਮੀਨ ਦੀ ਆਖਰੀ ਚੀਕ ਵੀ ਰੇਤ ਨੇ ਸੁਣੀ। ਸੱਤ ਮਾਰਚ ਦੋ ਹਜ਼ਾਰ ਇੱਕੀ, ਹੁਣ ਜੈਸਮੀਨ ਨੂੰ ਗੁੰਮ ਹੋਏ ਦੋ ਦਿਨ ਹੋ ਚੁੱਕੇ ਸਨ। ਉਸਦਾ ਪਰਿਵਾਰ ਦੇ ਕਿਸੇ ਮੈਂਬਰ ਨਾਲ ਕੰਟੈਕਟ ਨਹੀਂ ਹੋਇਆ ਸੀ। ਪਰਿਵਾਰ ਨੇ ਰਿਪੋਰਟ ਦਰਜ ਕਰਾਈ, ਮੀਡੀਆ, ਨਿਊਜ਼, ਹਰ ਪਾਸੇ ਇੱਕ ਚਿਹਰੇ ਦੀ ਤਲਾਸ਼, ਜੈਸਮੀਨ। ਅੱਠ ਤੋਂ ਬਾਰਾਂ ਮਾਰਚ, ਪੁਲਿਸ ਜੀਪੀਐਸ, ਸੀਸੀਟੀਵੀ ਅਤੇ ਫੋਨ ਰਿਕਾਰਡਸ ਤੋਂ ਤਾਰੀਕਜੋਤ ਤੱਕ ਪਹੁੰਚੀ, ਪਰ ਉਸਨੇ ਕਿਹਾ, ਮੈਂ ਕੁਝ ਨਹੀਂ ਕੀਤਾ। ਸੱਚ ਕਿੰਨੀ ਦੇਰ ਤੱਕ ਲੁਕੋਇਆ ਜਾ ਸਕਦਾ ਹੈ? ਉਸਦੇ ਕੱਪੜੇ ਅਤੇ ਰਸਤੇ ਜਿਸ ਵੱਲ ਇਸ਼ਾਰਾ ਕਰ ਰਹੇ ਸਨ, ਉਹ ਸੀ ਜੈਸਮੀਨ ਦੀ ਕਬਰ। ਤੇਰਾਂ ਮਾਰਚ ਦੋ ਹਜ਼ਾਰ ਇੱਕੀ, ਫਲਾਈਂਡਰ ਰੇਂਜਸ ਦੇ ਸ਼ੈਲੋ ਗ੍ਰੇਵਸ ਵਿੱਚ ਜੈਸਮੀਨ ਦੀ ਲਾਸ਼ ਮਿਲੀ। ਕੇਬਲ ਟਾਈਸ ਲੱਗੀਆਂ ਹੋਈਆਂ ਸਨ, ਟੇਪ ਹਲੇ ਵੀ ਉਸਦੇ ਮੂੰਹ ਤੇ ਸੀ। ਰੇਤ ਨੇ ਕੋਈ ਸਬੂਤ ਨਹੀਂ ਮਿਟਾਏ। ਫਰਵਰੀ ਦੋ ਹਜ਼ਾਰ ਤੇਈ, ਦੋ ਸਾਲ ਲੱਗ ਗਏ ਤਾਰੀਕਜੋਤ ਉੱਤੇ ਕੇਸ ਸਾਬਤ ਕਰਦਿਆਂ ਕਿ ਇਹ ਕਤਲ ਉਸਨੇ ਕੀਤਾ ਹੈ।
ਪੁਲਿਸ ਨੇ ਫਿਰ ਉਸ ਨੂੰ ਲਾਈਫ ਟਾਈਮ ਦੀ ਸਜ਼ਾ ਸੁਣਾਈ। ਜੈਸਮੀਨ ਦੀ ਚੀਕ ਹਜੇ ਵੀ ਰੇਤੇ ਵਿੱਚ ਗੂੰਜ ਰਹੀ ਸੀ। ਹੁਣ ਤੁਹਾਡੇ ਲਈ ਸਵਾਲ, ਕੀ ਜੈਸਮੀਨ ਨੂੰ ਇਨਸਾਫ ਮਿਲਿਆ ਜਾਂ ਨਹੀਂ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਅਤੇ ਅਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਇਹਨਾਂ ਵੀਡੀਓ ਨੂੰ ਆਪਣੇ ਦੋਸਤਾਂ ਤੱਕ ਜ਼ਰੂਰ ਸ਼ੇਅਰ ਕਰੋ ਤਾਂ ਕਿ ਲੋਕ ਅਵੇਅਰ ਰਹਿ ਸਕਣ। ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।